ਜਦੋਂ Manak Chamkile ਦਾ ਇੱਕ ਪ੍ਰੋਗਰਾਮ ਤੇ ਪਿਆ ਪੰਗਾ। ਚੰਗਿਆਣੀ ਪਿੰਡ ਪਹੁੰਚੇ, ਉਸੇ ਘਰ ਪ੍ਰੋਗਰਾਮ ਲਾਉਣਾ ਸੀ ਜਿੱਥੇ ਚਮਕੀਲਾ ਤੇ ਅਮਰਜੋਤ ਪੁੱਜੇ ਹੋਏ ਸਨ। ਉਧਰੋਂ Manak ਵੀ ਆ ਗਿਆ। Manak Amarjot ਤੇ Chamkile ਨੂੰ ਦੇਖ ਕੇ ਖਿੱਝ ਕੇ ਕਹਿਣ ਲੱਗਾ, "ਸਾਨੂੰ ਤਾਂ ਕਿਤੇ ਹੋਰ ਬਿਠਾ ਦਿਓ।" ਖੈਰ, ਕਹਿੰਦਾ, "ਬਾਈ, ਮੇਰੇ ਲਈ ਤਾਂ ਦੋਵੇਂ ਸਾਂਝੇ ਯਾਰ ਸੀ।" ਅਸੀਂ ਕਿਹਾ, "ਕੋਈ ਨਹੀਂ Manak ਸਾਹਿਬ, ਤੁਹਾਨੂੰ ਉੱਧਰ ਬਿਠਾ ਦਿੰਦੇ ਹਾਂ।" Manak ਹੋਰ ਘਰੇ ਬਿਠਾਤਾ ਤਾਂ ਮੈਂ Chamkile ਨਾਲ ਉਹਦੀ ਚੜ੍ਹਦੀ ਗੁੱਡੀ ਦੀ ਮਜ਼ਬੂਤ ਡੋਰ ਦੀ ਗੱਲ ਕਰਨ ਲੱਗ ਪਿਆ। Manak ਦੀ ਬਾਕੀ ਟੀਮ ਸਣੇ ਸੁਖਵਿੰਦਰ ਪੰਛੀ, ਕੇਵਲ ਜਲਾਲ ਤੇ ਅਵਤਾਰ ਬੱਲ ਵੀ ਉੱਥੇ ਹੀ ਸੀ। 4 ਕੁ ਵਜੇ ਟੂਰਨਾਮੈਂਟ ਖਤਮ ਹੋ ਗਿਆ ਤੇ ਪ੍ਰਬੰਧਕਾਂ ਨੇ ਪਹਿਲਾਂ ਹੀ ਜੀਜਾ ਲੱਕ ਮਿਲਣਾ ਵਜਾ ਵਜਾ ਕੇ ਧੂੜ ਉਡਾਈ ਪਈ ਸੀ। ਹਾਲਾਂਕਿ ਇਸ਼ਰਾ ਧਾਹਾਂ ਮਾਰਦੀ, ਗੋਲੀ ਮਾਰੋ ਬਣਾਉਟੀ ਯਾਰ ਦੇ, ਅੰਬ ਦਾ ਬੂਟਾ, ਮਾਂ ਹੁੰਦੀ ਹੈ ਮਾਂ ਆਦਿ ਵੀ ਉਸ ਵੇਲੇ ਉਹਦੀਆਂ ਅਮਰ ਰਚਨਾਵਾਂ ਨਾਲ ਪੂਰੀ ਝੰਡੀ ਗੱਡੀ ਹੋਈ ਸੀ ਕੁਲਦੀਪ Manak ਨੇ। ਪਰ ਅਨਾਊਂਸ ਇਹ ਹੋਇਆ ਕਿ ਪਹਿਲਾਂ Manak ਗਾਵੇਗਾ। ਆਲੇ ਦੁਆਲੇ ਦੇ 10 pindaa ਤੋਂ ਲੋਕ ਆਏ ਹੋਣਗੇ। ਗਰਾਊਂਡ ਖਚਾ ਖਚ ਨਹੀਂ ਬਲਕਿ ਦਰਸ਼ਕਾਂ ਨਾਲ ਉੱਪਰ ਥੱਲੇ ਹੋਈ ਪਈ ਸੀਗੀ। ਬਹੁਤਾ ਇਸ ਕਰਕੇ ਕਿ ਚਮਕੀਲਾ ਇਲਾਕੇ 'ਚ ਪਹਿਲੀ ਵਾਰੀ ਆਇਆ ਸੀ। ਭੀੜ ਨੇ ਪਾਤੀ ਰੌਲੀ, ਪਾ ਲਿਆ ਖਿਲਾਰਾ, ਆਵਾਜ਼ਾਂ ਕੱਸ ਆਉਣ ਲੱਗ ਪਈਆਂ, ਉੱਚੀ ਉੱਚੀ ਰੌਲਾ ਪਵੇ, Manak ਨੂੰ ਬਥੇਰਾ ਸੁਣ ਲਿਆ, ਇਹਨੂੰ ਨਹੀਂ ਅੱਜ ਸੁਣਨਾ, ਅੱਜ ਚਮਕੀਲਾ ਲਾਓ। ਪ੍ਰਬੰਧਕਾਂ ਨੇ ਬਹੁਤਾ ਕਰਕੇ Manak ਦੇ ਸਤਿਕਾਰ ਵਾਲੇ ਸਨ, ਪਰ ਹਿਸਾਬ ਕਿਤਾਬ ਨਿਬੜੇ ਨਾ, ਸਾਜ਼ੀ ਧੁਨਾਂ ਵੀ ਵਜਾਉਣ ਲੱਗ ਪਏ ਸਨ, ਪਰ ਲੋਕ ਹੱਥ ਉੱਪਰ ਕਰ ਕਰ ਨਾਂਹ ਕਰਨ ਲੱਗ ਪਏ, "ਨਹੀਂ ਨਹੀਂ, ਅੱਜ ਚਮਕੀਲਾ ਸੁਣਨਾ।" ਜਿਹੜੇ Chamkile ਨੂੰ ਜਾਣਦੇ ਹਨ, ਉਹਨਾਂ ਨੂੰ ਪਤਾ ਕਿ ਨਿਮਰਤਾ ਤੇ ਚਮਕੀਲਾ ਕਦੇ ਵੀ ਅਲੱਗ-ਅਲੱਗ ਨਹੀਂ ਹੋਏ। ਇਸ ਕਰਕੇ ਮੇਰੇ ਮਨ ਵਿੱਚ Chamkile ਦਾ ਸਾਰੀ ਉਮਰ ਸਤਿਕਾਰ ਬਣਿਆ ਰਿਹਾ ਅਤੇ Manak ਦੀ ਵੀ ਉਸਦੇ ਪ੍ਰਤੀ ਗਰਮਾਇਸ਼ ਠੰਡੀ ਨਹੀਂ ਹੋਈ। ਚੰਗਿਆਣੀ ਪਿੰਡ ਦੀ ਘਟਨਾ ਹੀ ਸੀ। ਚਮਕੀਲਾ ਆਪਣੀ ਗੱਡੀ ਵਿੱਚੋਂ ਉਤਰ ਕੇ ਸਟੇਜ ਤੇ ਆਇਆ। ਲੋਕਾਂ ਦੀਆਂ ਕਿਲਕਾਰੀਆਂ, ਚੀਕਾਂ ਦਾ ਤੂਫਾਨ ਲਿਆ ਦਿੱਤਾ। ਉੱਧਰੋਂ ਝੁਕ ਕੇ ਦੋਵੇਂ ਹੱਥ Manak ਦੇ ਪੈਰਾਂ ਨੂੰ ਲਾਏ ਅਤੇ ਮਾਈਕ ਫੜ ਕੇ ਮੁਖਾਤਿਬ ਹੋਇਆ ਤੇ Manak ਗਾਇਕੀ ਦੀ ਮਿੱਠੀ ਛਬੀਲ ਦਾ ਨਾਂ ਹੈ, ਸਤਿਕਾਰ ਨਾਲ ਲਈ ਛੋਟਾ ਸ਼ਬਦ ਹੈ। ਮੈਂ ਉਹਦੇ ਪੈਰਾਂ ਵਿੱਚ ਸਿਰ ਰੱਖਦਾ ਹਾਂ। Manak ਸਾਹਿਬ ਪਹਿਲਾਂ ਹੀ ਗਾਉਣਗੇ, ਜੇ ਉਹਨਾਂ ਨੂੰ ਨਹੀਂ ਤੁਸੀਂ ਸੁਣੋਗੇ ਤਾਂ ਫਿਰ ਚਮਕੀਲਾ ਅੱਜ ਵਾਪਸ ਗਾਏ ਬਿਨਾਂ ਹੀ ਪਰਤ ਜਾਏਗਾ। Chamkile ਨੇ Manak ਦੀ ਰਿਸਪੈਕਟ ਕੀਤੀ ਤੇ ਉਹਨੇ ਕਿਹਾ, "ਇਹ ਪਹਿਲਾਂ ਗਾਣਗੇ।" ਜਿਵੇਂ ਹਾੜ੍ਹ ਵਿੱਚ ਸਿਖਰ ਦੁਪਹਿਰੇ ਮੀਂਹ ਵਰ ਪਿਆ ਹੋਵੇ, ਭੀੜ ਚੁੱਪ ਹੋ ਗਈ ਤੇ Manak ਨੇ ਕਲਗੀਧਰ ਦਾ ਥਾਪੜਾ ਗਾਉਣ ਤੋਂ ਪਹਿਲਾਂ ਚਮਕੀਲਾ ਹੀ ਆਪਣਾ ਬੱਚਾ ਕਹਿ ਕੇ 1.5 ਘੰਟਾ ਗਾਇਆ ਤਾਂ ਜ਼ਰੂਰ, ਹਾਲਾਤ ਇਸ ਕਰਕੇ ਉਹ ਨਹੀਂ ਬਣੀ, ਹਾਲਾਤ ਕਰਕੇ ਗੱਲ ਉਹ ਨਹੀਂ ਬਣੀ ਤੇ Chamkile ਨੇ 3.25 ਘੰਟੇ ਉੱਪਰ ਥੱਲੇ ਕਰਤੀ। ਠੇਕੇ ਤੇ ਘਰ ਪਾ ਲੈਣਾ, ਗੁੰਮ ਹੋ ਗਿਆ ਬਾਪੂ, ਜੀਜਾ ਲੱਕ ਮਿਲਣਾ, ਸੋਹਣਿਆ ਵਿਆਹ ਕਰਵਾ ਕੇ ਆਦਿ ਗੀਤਾਂ ਨੇ ਸਿੱਧ ਕਰਤਾ ਕਿ ਮੁਕਾਬਲਾ ਤਾਂ ਖਿਡਾਰੀਆਂ ਦਾ ਹੋ ਕੇ ਹਟਿਆ। ਉਹਨਾਂ ਦਾ ਤਾਂ ਪਤਾ ਨਹੀਂ, ਪਰ ਮੁੜਦੀ ਵਾਰੀ ਟੱਲੀ ਹੋਏ Manak ਨੇ ਸੁਖਵਿੰਦਰ ਪੰਛੀ ਨੂੰ ਫਿਰ ਟਕੋਰ ਲਾ ਕੇ ਪੁੱਛਿਆ, "ਉਸਤਾਦ ਜੀ, ਕਿਵੇਂ ਜੀਜਾ ਲੱਕ ਮਿਣ ਲੈ ਵਾਲਾ, ਹੈਂ। ਤੇ Manak ਕਹਿੰਦਾ, ਚੁੱਪ ਕਰ ਓਏ, ਜੀਜਾ ਸਾਲਾ ਪੂਰਾ ਕੰਜਰ ਆ, ਕੱਪੜੇ ਸਿਉਣ ਵਾਲੀ ਵੱਡੀ ਫੈਕਟਰੀ ਦਾ ਹੀ ਮਾਲਕ ਲੱਗਦਾ। ਤੇ ਡਰਾਈਵਰ ਗੁਰਦਾਸ ਵੱਲ ਇਸ਼ਾਰਾ ਕਰਕੇ ਬੋਲਿਆ, ਲਾ ਤਾਂ ਕੇਰਾਂ ਟੇਪ, ਅੱਜ ਸੁਣੀਏ ਜੀਜਾ ਲੱਕ ਮਿਣ ਲੈ ਚ ਕੀ ਆ, ਜਿਹੜਾ ਲੋਕ ਇੰਨੇ ਪਾਗਲ ਹੋਏ ਫਿਰਦੇ। ਵਿਸ਼ਵਾਸ ਹੋ ਗਿਆ ਸੀ, ਧਰਮ ਨਾਲ ਭਾਵੇਂ ਘਟਾਵੇ ਪਰ ਸੰਗੀਤ ਦਾ ਵਿਰੋਧ ਜ਼ਰੂਰ ਘੱਟ ਕਰ ਦਿੰਦਾ ਹੈ। ਤੇ ਅੰਤ ਚਮਕੀਲੇ ਦਾ ਵਿਰੋਧ ਹੁਣ ਵੀ ਹੁੰਦਾ ਆ, ਰੱਜ ਕੇ ਹੁੰਦਾ ਆ, ਪਰ ਚਮਕੀਲੇ ਨੂੰ ਸੁਣਿਆ ਵੀ ਜਾਂ ਉਨਾ ਹੀ ਵੱਧ ਕੇ ਜਾਂਦਾ ਆ। ਤੇ ਉਸ ਦਿਨ Manak ਮੰਨ ਗਿਆ ਸੀ ਵੀ ਚਮਕੀਲੇ 'ਚ ਵਾਕਿਆ ਹੀ ਦਮ ਹੈਗਾ ਆ। ਤੇ ਇਹ ਸੀ ਚਮਕੀਲੇ ਦੀ Manak ਨਾਲ ਜਿਹੜਾ ਪ੍ਰੋਗਰਾਮ ਤੇ ਇੱਕ ਸਟੇਜ ਤੇ ਪੰਗਾ ਪਿਆ ਸੀ। ਤੁਹਾਨੂੰ ਇਹ ਕਿਵੇਂ ਸਟੋਰੀ ਲੱਗੀ, ਜਰੂਰ ਦੱਸਿਓ। ਧੰਨਵਾਦ।